ਅੱਜ ਆਪਾਂ ਡੀ ਡੀ ਟੀ ਬਾਰੇ ਪੜਾਂਗੇ। ਆਓ ਸ਼ੁਰੂ ਕਰੀਏ। ਡੀ ਡੀ ਟੀ ਡੀ ਡੀ ਟੀ ਜਿਸ ਦੀ ਫੁੱਲ ਫਾਰਮ ਹੈ ਡਾਈਕਲੋਰੋ ਡਾਈਵਿਨਾਈਲ ਟ੍ਰਾਈਕਲੋਰੋਈਥੇਨ, ਇੱਕ ਉੱਚ ਦਰਜੇ ਦਾ ਜ਼ਹਿਰੀਲਾ ਕੀਟਨਾਸ਼ਕ ਹੈ, ਜਿਸ ਦੀ ਖੋਜ ਉੱਨੀ ਸੌ ਉਨਤਾਲੀ ਵਿੱਚ ਸਵਿਟਜ਼ਰਲੈਂਡ ਦੇ ਵਿਗਿਆਨੀ ਪਾਲ ਹਰਮਨ ਮੂਲਰ ਨੇ ਕੀਤੀ। ਇਹ ਮੁੱਖ ਤੌਰ ਤੇ ਮੱਛਰਾਂ, ਮੱਖੀਆਂ ਅਤੇ ਖੇਤੀਬਾੜੀ ਦੇ ਕੀੜਿਆਂ ਨੂੰ ਨਸ਼ਟ ਕਰਨ ਲਈ ਵਰਤਿਆ ਜਾਂਦਾ ਸੀ ਅਤੇ ਮਲੇਰੀਆ ਵਰਗੀਆਂ ਬਿਮਾਰੀਆਂ ਦੇ ਨਿਯੰਤਰਣ ਵਿੱਚ ਇਸ ਦੀ ਮਹੱਤਵਪੂਰਨ ਭੂਮਿਕਾ ਰਹੀ। ਡੀ ਡੀ ਟੀ ਇੱਕ ਅਵਘਟਨਸ਼ੀਲ, ਨਾਨ ਬਾਇਓਡਿਗ੍ਰੇਡੇਬਲ ਰਸਾਇਣ ਹੈ। ਡੀ ਡੀ ਟੀ ਪਾਣੀ ਵਿੱਚ ਘੱਟ ਘੁਲਣਸ਼ੀਲ ਹੈ ਅਤੇ ਇਹ ਲੰਬੇ ਸਮੇਂ ਤੱਕ ਵਾਤਾਵਰਣ ਵਿੱਚ ਕਾਇਮ ਰਹਿੰਦਾ ਹੈ, ਜਿਸ ਕਰਕੇ ਇਹ ਮਿੱਟੀ, ਪਾਣੀ ਅਤੇ ਜੀਵਾਂ ਦੇ ਚਰਬੀਦਾਰ ਟਿਸ਼ੂ ਵਿੱਚ ਇਕੱਠਾ ਹੋ ਜਾਂਦਾ ਹੈ। ਭੋਜਨ ਲੜੀ ਰਾਹੀਂ ਇਹ ਰਸਾਇਣ ਇੱਕ ਪੱਧਰ ਤੋਂ ਦੂਜੇ ਪੱਧਰ ਤੱਕ ਵਧਦਾ ਜਾਂਦਾ ਹੈ, ਜਿਸ ਨੂੰ ਬਾਇਓਮੈਗਨੀਫਿਕੇਸ਼ਨ ਕਹਿੰਦੇ ਹਨ। ਡੀ ਡੀ ਟੀ ਸਭ ਤੋਂ ਪਹਿਲਾਂ ਪੌਦਿਆਂ ਵਿੱਚ ਜਾਂਦਾ ਹੈ, ਫਿਰ ਕੀੜੇ, ਫਿਰ ਛੋਟੇ ਜਾਨਵਰ, ਫਿਰ ਮਨੁੱਖ। ਹਰ ਪੱਧਰ ਤੇ ਇਸ ਦੀ ਮਾਤਰਾ ਵੱਧਦੀ ਜਾਂਦੀ ਹੈ, ਜਿਸ ਨਾਲ ਮਨੁੱਖ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੁੰਦਾ ਹੈ। ਇਸ ਦੇ ਕਾਰਨ ਪੰਛੀਆਂ ਦੇ ਅੰਡਿਆਂ ਦੇ ਛਿਲਕੇ ਪਤਲੇ ਹੋ ਜਾਣਾ, ਮੱਛੀਆਂ ਅਤੇ ਹੋਰ ਜਲ ਜੀਵਾਂ ਦਾ ਨੁਕਸਾਨ ਹੋਣਾ ਅਤੇ ਮਨੁੱਖਾਂ ਵਿੱਚ ਕੈਂਸਰ, ਨਰਵਸ ਸਿਸਟਮ ਦੀਆਂ ਬਿਮਾਰੀਆਂ ਅਤੇ ਹਾਰਮੋਨਲ ਗੜਬੜ ਵਰਗੀਆਂ ਸਮੱਸਿਆਵਾਂ ਪੈਦਾ ਹੋ ਸਕਦੀਆਂ ਹਨ। ਡੀ ਡੀ ਟੀ ਕਾਰਨ ਪੰਛੀਆਂ ਦੇ ਅੰਡਿਆਂ ਦੇ ਛਿਲਕੇ ਪਤਲੇ ਹੋ ਜਾਂਦੇ ਸਨ, ਅੰਡੇ ਟੁੱਟ ਜਾਂਦੇ ਸਨ ਅਤੇ ਨਵੀਂ ਪੀੜ੍ਹੀ ਪੈਦਾ ਨਹੀਂ ਹੋ ਸਕਦੀ ਸੀ। ਇਸ ਦਾ ਸਭ ਤੋਂ ਵੱਡਾ ਅਸਰ ਬਾਲਡ ਈਗਲ, ਪੈਰੇਗ੍ਰਿਨ ਫਾਲਕਨ, ਓਸਪਰੇ ਅਤੇ ਬਰਾਊਨ ਪੈਲੀਕਨ ਤੇ ਪਿਆ। ਉੱਨੀ ਸੌ ਪੰਜਾਹ ਤੋਂ ਸੱਤਰ ਦੇ ਦਹਾਕਿਆਂ ਵਿੱਚ ਇਹਨਾਂ ਦੀ ਸੰਖਿਆ ਬਹੁਤ ਤੇਜ਼ੀ ਨਾਲ ਘਟ ਗਈ ਸੀ ਅਤੇ ਕੁਝ ਖੇਤਰਾਂ ਵਿੱਚ ਇਹ ਲਗਭਗ ਗਾਇਬ ਹੋ ਗਏ ਸਨ। ਇਹਨਾਂ ਹਾਨੀਕਾਰਕ ਪ੍ਰਭਾਵਾਂ ਦੇ ਚੱਲਦੇ ਕਈ ਦੇਸ਼ਾਂ ਵਿੱਚ ਡੀ ਡੀ ਟੀ ਤੇ ਪਾਬੰਦੀ ਲਗਾਈ ਗਈ। ਭਾਰਤ ਵਿੱਚ ਵੀ ਇਸ ਦੀ ਵਰਤੋਂ ਖੇਤੀਬਾੜੀ ਲਈ ਬੰਦ ਕਰ ਦਿੱਤੀ ਗਈ ਹੈ। ਡੀ ਡੀ ਟੀ ਨਾਲ ਸੰਬੰਧਿਤ ਕਿਤਾਬ। ਡੀ ਡੀ ਟੀ ਦੇ ਨੁਕਸਾਨਾਂ ਨੂੰ ਦੁਨੀਆ ਸਾਹਮਣੇ ਲਿਆਉਣ ਵਾਲੀ ਸਭ ਤੋਂ ਪ੍ਰਸਿੱਧ ਕਿਤਾਬ ਸਾਇਲੈਂਟ ਸਪਰਿੰਗ ਹੈ। ਇਹ ਕਿਤਾਬ ਉੱਨੀ ਸੌ ਬਾਹਠ ਵਿੱਚ ਅਮਰੀਕੀ ਜੀਵ ਵਿਗਿਆਨੀ ਰਚਲ ਕਾਰਸਨ ਵੱਲੋਂ ਲਿਖੀ ਗਈ। ਇਸ ਕਿਤਾਬ ਵਿੱਚ ਲੇਖਕਾਂ ਨੇ ਦੱਸਿਆ ਕਿ ਕਿਵੇਂ ਡੀ ਡੀ ਟੀ ਵਰਗੇ ਕੀਟਨਾਸ਼ਕ ਵਾਤਾਵਰਣ, ਪੰਛੀਆਂ ਅਤੇ ਮਨੁੱਖੀ ਸਿਹਤ ਲਈ ਬਹੁਤ ਖਤਰਨਾਕ ਹਨ। ਖਾਸ ਕਰਕੇ ਪੰਛੀਆਂ ਦੇ ਅੰਡਿਆਂ ਦੇ ਛਿਲਕੇ ਪਤਲੇ ਹੋ ਜਾਣਾ ਅਤੇ ਪੰਛੀਆਂ ਦੀ ਗਿਣਤੀ ਘਟਣਾ ਇਸ ਕਿਤਾਬ ਦਾ ਮੁੱਖ ਵਿਸ਼ਾ ਸੀ। ਸਾਇਲੈਂਟ ਸਪਰਿੰਗ ਨੇ ਪੂਰੀ ਦੁਨੀਆ ਵਿੱਚ ਵਾਤਾਵਰਣ ਸੁਰੱਖਿਆ ਅੰਦੋਲਨ ਨੂੰ ਜਨਮ ਦਿੱਤਾ ਅਤੇ ਕਈ ਦੇਸ਼ਾਂ ਵਿੱਚ ਡੀ ਡੀ ਟੀ ਤੇ ਪਾਬੰਦੀ ਲਗਾਉਣ ਦਾ ਰਾਹ ਖੋਲ੍ਹਿਆ।
ਯੂ ਐਸ ਏ ਵਿੱਚ ਡੀ ਡੀ ਟੀ ਤੇ ਪਾਬੰਦੀ। United States U S A ਵਿੱਚ ਡੀ ਡੀ ਟੀ ਤੇ ਉੱਨੀ ਸੌ ਬਹੱਤਰ ਵਿੱਚ ਸਰਕਾਰੀ ਤੌਰ ਤੇ ਪਾਬੰਦੀ ਲਗਾਈ ਗਈ। ਇਹ ਪਾਬੰਦੀ environmental protection agency E P A ਵੱਲੋਂ ਲਾਗੂ ਕੀਤੀ ਗਈ। ਪਾਬੰਦੀ ਦਾ ਮੁੱਖ ਕਾਰਨ ਇਹ ਸੀ ਕਿ ਡੀ ਡੀ ਟੀ ਵਾਤਾਵਰਣ ਵਿੱਚ ਲੰਬੇ ਸਮੇਂ ਤੱਕ ਕਾਇਮ ਰਹਿੰਦਾ ਹੈ ਅਤੇ ਭੋਜਨ ਲੜੀ ਰਾਹੀਂ ਇਕੱਠਾ ਹੋ ਕੇ ਪੰਛੀਆਂ, ਜਲ ਜੀਵਾਂ ਅਤੇ ਮਨੁੱਖੀ ਸਿਹਤ ਲਈ ਗੰਭੀਰ ਖਤਰਾ ਬਣਦਾ ਹੈ। ਭਾਰਤ ਵਿੱਚ ਡੀ ਡੀ ਟੀ ਤੇ ਪਾਬੰਦੀ। ਭਾਰਤ ਵਿੱਚ ਡੀ ਡੀ ਟੀ ਤੇ ਖੇਤੀ ਲਈ ਪਾਬੰਦੀ ਉੱਨੀ ਸੌ ਉਨਾਨਵੇਂ ਤੋਂ ਲਗਾਈ ਗਈ ਹੈ, ਪਰ ਮਲੇਰੀਆ ਕੰਟਰੋਲ ਲਈ ਸੀਮਤ ਵਰਤੋਂ ਮਨਜ਼ੂਰ ਹੈ। M C Q D D T। ਪ੍ਰਸ਼ਨ ਨੰਬਰ ਇੱਕ, ਡੀ ਡੀ ਟੀ ਦੀ ਫੁੱਲ ਫਾਰਮ ਕੀ ਹੈ? A dichloro diphenyl trichloroethane, B dichloro diphenyl tetrachloride, C diphenyl dichloro trichloride, D dichloro trinitrotoluene। ਤਾਂ ਇਸ ਦਾ ਸਹੀ ਉੱਤਰ ਹੈ ਏ ਡਿਕਲੋਰੋ ਡਾਈਫਿਨਾਈਲ ਟ੍ਰਾਈਕਲੋਰੋਈਥੇਨ। ਪ੍ਰਸ਼ਨ ਨੰਬਰ ਦੋ, ਡੀ ਡੀ ਟੀ ਮੁੱਖ ਤੌਰ ਤੇ ਕਿਸ ਲਈ ਵਰਤੀ ਜਾਂਦੀ ਸੀ? ਏ ਖਾਦ ਵਜੋਂ, ਬੀ ਕੀਟਨਾਸ਼ਕ ਵਜੋਂ, ਸੀ ਜੜੀ ਬੂਟੀ ਨਾਸ਼ਕ, ਡੀ ਫੰਗਸ ਨਾਸ਼ਕ। ਤਾਂ ਇਹਦਾ ਸਹੀ ਉੱਤਰ ਹੈ ਬੀ ਕੀਟਨਾਸ਼ਕ ਵਜੋਂ। ਪ੍ਰਸ਼ਨ ਨੰਬਰ ਤਿੰਨ, ਡੀ ਡੀ ਟੀ ਸਭ ਤੋਂ ਪਹਿਲਾਂ ਕਿਸ ਦੇਸ਼ ਵਿੱਚ ਬਣਾਈ ਗਈ? A America, B Germany, C Switzerland, D Bharat. ਤਾਂ ਇਹਦਾ ਸਹੀ ਉੱਤਰ ਹੈ ਸੀ ਸਵਿਟਜ਼ਰਲੈਂਡ। ਪ੍ਰਸ਼ਨ ਨੰਬਰ ਚਾਰ, ਡੀ ਡੀ ਟੀ ਦਾ ਸਭ ਤੋਂ ਵੱਧ ਪ੍ਰਭਾਵ ਕਿਸ ਤੇ ਪੈਂਦਾ ਹੈ? ਏ ਮੱਛੀਆਂ, ਬੀ ਪੰਛੀਆਂ, ਸੀ ਜਾਨਵਰ, ਡੀ ਪੌਦੇ। ਤਾਂ ਇਹਦਾ ਸਹੀ ਉੱਤਰ ਹੈ ਬੀ ਪੰਛੀਆਂ। ਡੀ ਡੀ ਟੀ ਦੀ ਵਰਤੋਂ ਦੇ ਨਾਲ ਪੰਛੀਆਂ ਦੇ ਅੰਡੇ ਪਤਲੇ ਹੋ ਕੇ ਟੁੱਟ ਜਾਂਦੇ ਹਨ, ਜਿਸ ਨਾਲ ਉਹਨਾਂ ਦੀ ਅੱਗੇ ਆਉਣ ਵਾਲੀ ਪੀੜ੍ਹੀ ਦਾ ਵਿਨਾਸ਼ ਹੋ ਸਕਦਾ ਹੈ। ਪ੍ਰਸ਼ਨ ਨੰਬਰ ਪੰਜ, ਡੀ ਡੀ ਟੀ ਦੇ ਕਾਰਨ ਕਿਹੜਾ ਪੰਛੀ ਲਗਭਗ ਅਲੋਪ ਹੋ ਗਿਆ ਸੀ? ਏ ਗਿੱਧ, ਬੀ ਚਿੜੀ, ਸੀ ਬਾਜ, ਡੀ ਕਾਂ। ਤਾਂ ਇਹਦਾ ਸਹੀ ਉੱਤਰ ਹੈ ਸੀ ਬਾਜ। ਪ੍ਰਸ਼ਨ ਨੰਬਰ ਛੇ, ਡੀ ਡੀ ਟੀ ਕਿਸ ਪ੍ਰਕਿਰਿਆ ਰਾਹੀਂ ਖਾਦ ਸ਼੍ਰੰਖਲਾ ਵਿੱਚ ਵਧਦੀ ਜਾਂਦੀ ਹੈ? ਏ ਬਾਸ਼ਪੀਕਰਨ, ਬੀ ਜੈਵਿਕ ਸੰਚੇ, ਸੀ ਜੈਵਿਕ ਵਿਘਟਨ, ਡੀ ਪ੍ਰਕਾਸ਼ ਸੰਸਲੇਸ਼ਣ। ਇਹਦਾ ਸਹੀ ਉੱਤਰ ਹੈ ਬੀ ਜੈਵਿਕ ਸੰਚੇ। ਜੈਵਿਕ ਸੰਚੇ ਦਾ ਮਤਲਬ ਹੈ ਭੋਜਨ ਲੜੀ ਵਿੱਚ ਡੀ ਡੀ ਟੀ ਇੱਕ ਪੱਧਰ ਤੋਂ ਦੂਜੇ ਪੱਧਰ ਵਿੱਚ ਵਧਦੀ ਜਾਂਦੀ ਹੈ। ਪ੍ਰਸ਼ਨ ਨੰਬਰ ਸੱਤ, ਡੀ ਡੀ ਟੀ ਦਾ ਮਨੁੱਖੀ ਸਿਹਤ ਤੇ ਮੁੱਖ ਪ੍ਰਭਾਵ ਕੀ ਹੈ? ਏ ਦਿਲ ਦੀ ਬਿਮਾਰੀ, ਬੀ ਨਰਵਸ ਸਿਸਟਮ ਨੂੰ ਨੁਕਸਾਨ, ਸੀ ਅੱਖਾਂ ਦੀ ਰੋਸ਼ਨੀ ਵਧਾਉਂਦੀ ਹੈ, ਡੀ ਹੱਡੀਆਂ ਮਜ਼ਬੂਤ ਕਰਦੀ ਹੈ। ਤਾਂ ਇਹਦਾ ਸਹੀ ਉੱਤਰ ਹੈ ਬੀ ਨਰਵਸ ਸਿਸਟਮ ਨੂੰ ਨੁਕਸਾਨ।
ਪ੍ਰਸ਼ਨ ਨੰਬਰ ਅੱਠ, ਅਮਰੀਕਾ ਵਿੱਚ ਡੀ ਡੀ ਟੀ ਤੇ ਪਾਬੰਦੀ ਕਦੋਂ ਲੱਗੀ? ਏ ਉੱਨੀ ਸੌ ਪੰਜਾਹ, ਬੀ ਉੱਨੀ ਸੌ ਬਾਹਠ, ਸੀ ਉੱਨੀ ਸੌ ਬਹੱਤਰ, ਡੀ ਉੱਨੀ ਸੌ ਪਚਾਸੀ। ਤਾਂ ਇਹਦਾ ਸਹੀ ਉੱਤਰ ਹੈ ਸੀ ਉੱਨੀ ਸੌ ਬਹੱਤਰ। ਪ੍ਰਸ਼ਨ ਨੰਬਰ ਨੌਂ, ਭਾਰਤ ਵਿੱਚ ਡੀ ਡੀ ਟੀ ਦੀ ਵਰਤੋਂ ਕਿਹੜੇ ਕੰਮ ਲਈ ਅਜੇ ਵੀ ਸੀਮਤ ਤੌਰ ਤੇ ਮਨਜ਼ੂਰ ਹੈ? ਏ ਖੇਤੀਬਾੜੀ, ਬੀ ਮਲੇਰੀਆ ਨਿਯੰਤਰਣ, ਸੀ ਪਾਣੀ ਸ਼ੁੱਧੀਕਰਨ, ਡੀ ਉਦਯੋਗ। ਤਾਂ ਇਹਦਾ ਸਹੀ ਉੱਤਰ ਹੈ ਬੀ ਮਲੇਰੀਆ ਨਿਯੰਤਰਣ। ਪ੍ਰਸ਼ਨ ਨੰਬਰ ਦਸ, ਡੀ ਡੀ ਟੀ ਵਾਤਾਵਰਣ ਲਈ ਖਤਰਨਾਕ ਕਿਉਂ ਹੈ? ਏ ਜਲਦੀ ਖਤਮ ਹੋ ਜਾਂਦੀ ਹੈ, ਬੀ ਮਿੱਟੀ ਵਿੱਚ ਲੰਮੇ ਸਮੇਂ ਤੱਕ ਰਹਿੰਦੀ ਹੈ, ਸੀ ਪਾਣੀ ਨੂੰ ਸ਼ੁੱਧ ਕਰਦੀ ਹੈ, ਡੀ ਪੌਦਿਆਂ ਲਈ ਲਾਭਦਾਇਕ ਹੈ। ਤਾਂ ਇਹਦਾ ਸਹੀ ਉੱਤਰ ਹੈ ਬੀ ਮਿੱਟੀ ਵਿੱਚ ਲੰਮੇ ਸਮੇਂ ਤੱਕ ਰਹਿੰਦੀ ਹੈ। ਪ੍ਰਸ਼ਨ ਨੰਬਰ ਗਿਆਰਾਂ, ਡੀ ਡੀ ਟੀ ਦੇ ਵਿਰੁੱਧ ਜਾਗਰੂਕਤਾ ਕਿਹੜੀ ਕਿਤਾਬ ਨਾਲ ਵਧੀ? A Green Earth, B Silent Spring, C Our Planet, D Blue Bird। ਤਾਂ ਇਸ ਦਾ ਸਹੀ ਉੱਤਰ ਹੈ ਬੀ ਸਾਇਲੈਂਟ ਸਪਰਿੰਗ। ਪ੍ਰਸ਼ਨ ਨੰਬਰ ਬਾਰਾਂ, ਬਾਇਓਮੈਗਨੀਫਿਕੇਸ਼ਨ ਦਾ ਕੀ ਅਰਥ ਹੈ? ਏ ਜ਼ਹਿਰੀਲੇ ਪਦਾਰਥਾਂ ਦਾ ਘਟਣਾ, ਬੀ ਖਾਦ ਸ਼੍ਰੰਖਲਾ ਵਿੱਚ ਜ਼ਹਿਰੀਲੇ ਪਦਾਰਥਾਂ ਦਾ ਵਧਣਾ, ਸੀ ਪੌਦਿਆਂ ਦਾ ਵਿਕਾਸ, ਡੀ ਪਾਣੀ ਦੀ ਸ਼ੁੱਧਤਾ। ਤਾਂ ਇਹਦਾ ਸਹੀ ਉੱਤਰ ਹੈ ਬੀ ਖਾਦ ਸ਼੍ਰੰਖਲਾ ਵਿੱਚ ਜ਼ਹਿਰੀਲੇ ਪਦਾਰਥਾਂ ਦਾ ਵਧਣਾ।